ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੱਗੇ ਚੋਣ ਜਾਬਤੇ ਤੋਂ ਬਾਅਦ ਖਰੜ ਦੇ ਵਿੱਚ ਐਕਸਾਈਜ਼ ਮਹਿਕਮਾ ਸਰਗਰਮ ਦਿਖਾਈ ਦੇ ਰਿਹਾ ਹੈ। ਐਕਸਾਈਜ਼ ਮਹਿਕਮੇ ਦੇ ਵੱਲੋਂ ਵਿਕਾਸ ਬਠੀਜਾ ਅਤੇ ਗੁਰਚਮਨ ਸਿੰਘ ਪੀਐਸਟੀ ਇੱਕ ਦੇ ਵੱਲੋਂ ਖਰੜ ਚੰਡੀਗੜ੍ਹ ਰੋਡ ਦੇ ਨੇੜੇ ਕਿਲਾ ਕੰਪਲੈਕਸ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਐਕਸਾਈਜ਼ ਮਹਿਕਮੇ ਦੇ ਇੰਸਪੈਕਟਰ ਵਿਕਾਸ ਬਠੀਜਾ ਦੇ ਵੱਲੋਂ ਦੱਸਿਆ ਗਿਆ ਕਿ ਉਹ ਹੁਣ ਤੱਕ ਖਰੜ ਦੇ ਵਿੱਚ ਤਿੰਨ ਵੱਖ-ਵੱਖ ਐਫ ਆਈ ਆਰਾਂ ਕਰਵਾ ਚੁੱਕੇ ਹਨ। ਦੋ ਨਜਾਇਜ਼ ਹਾਤੇ ਚੱਲ ਰਹੇ ਸਨ ਅਤੇ ਇੱਕ ਰੈਸਟੋਰੈਂਟ ਦੇ ਮਾਲਕ ਦੇ ਉੱਪਰ ਉਹਨਾਂ ਨੇ ਐਕਸਾਈਜ਼ ਐਕਟ ਦੇ ਅਧੀਨ ਐਫ ਆਈ ਆਰਾਂ ਕਰਵਾਈਆਂ ਨੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇੱਕ ਰੈਸਟੋਰੈਂਟ ਦੇ ਵਿੱਚ ਹੁੱਕਾ ਬਾਰ ਚੱਲ ਰਿਹਾ ਸੀ, ਜਿਸ ਤੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਰੈਸਟੋਰੈਂਟ ਦੇ ਵਿੱਚ ਉਹ ਜਾਂਦੇ ਨੇ, ਜਿੱਥੇ ਲੋਕ ਸ਼ਰੇਆਮ ਦਾਰੂ ਦਾ ਅਤੇ ਹੁੱਕੇ ਦਾ ਸੇਵਨ ਕਰ ਰਹੇ ਸਨ ਅਤੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾਂਦੀ ਹੈ।
ਮੈਂ ਜੀ ਵਿਕਾਸ ਬਠੇਜਾ, ਐਕਸਾਈਜ਼ ਇੰਸਪੈਕਟਰ, ਖਰੜ ਸਰਕਲ।
ਤੇ ਅੱਜ ਤੁਸੀਂ ਕਿਲੇ ਵਾਲੀ ਚੌਂਕੀ ਦੇ ਕੋਲ ਨਾਕਾ ਲਾਇਆ ਹੈ, ਕਿਸ ਵਜ੍ਹਾ ਤੋਂ?
ਅੱਜ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਐਕਸਾਈਜ਼ ਦੀ ਚੈਕਿੰਗ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਸਾਡੇ ਨਾਲ ਨੇ ਏਡੀਓ ਸਾਹਿਬ ਭਾਜੀ।
ਐਸਐਸਟੀ ਫਲੈਗ ਸਕੁਐਡ ਟੀਮ ਦੇ ਮੈਂ ਇੰਚਾਰਜ ਹਾਂ ਤੇ ਐਕਸਾਈਜ਼ ਇੰਸਪੈਕਟਰ ਨੇ। ਅਸੀਂ ਦੋਨਾਂ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਰੈਂਡਮਲੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਗਲਤ ਅਨਸਰ, ਜਿੱਦਾਂ ਵੀ ਕੋਈ ਚੌਂਕਾ ਪਾਰਟੀ ਨਾਲ ਰਿਲੇਟਡ ਜਾਂ ਪ੍ਰਾਈਵੇਟ ਬੰਦਾ ਹੈ, ਕੋਈ ਇੱਦਾਂ ਦਾ ਕੋਈ ਵਾਰਦਾਤ ਨਾ ਕਰ ਰਿਹਾ। ਆਪਾਂ ਚੈਕਿੰਗ ਆਪਣੇ ਵੱਲੋਂ ਰੈਂਡਮਲੀ ਜਗ੍ਹਾ ਜਗ੍ਹਾ ਵੀ ਜਿਹੜਾ ਸਾਡਾ ਏਰੀਆ, ਅਸੀਂ ਪ੍ਰੋਪਰ ਚੈਕਿੰਗ ਕਰਦੇ ਰਹਿੰਦੇ ਹਾਂ।
ਤੇ ਹੁਣ ਜਿਵੇਂ ਇਲੈਕਸ਼ਨ ਆ ਚੁੱਕੇ ਕਿ ਜਿਹੜੇ ਨਾਕਾ ਦਾ ਬਰਕਰਾਰ ਇੱਦਾਂ ਹੀ ਰਹੇਗਾ ਹਰ ਵੇਲੇ?
ਇਹ ਯੈਸ, ਇਹ up to code of conduct ਤੱਕ ਪੂਰਾ ਇਲੈਕਸ਼ਨ। ਪਹਿਲਾਂ ਵੀ ਅਸੀਂ ਨਾਰਮਲੀ ਰੈਂਡਮਲੀ ਚੈਕਿੰਗ ਕਰਦੇ ਰਹਿੰਦੇ ਹਾਂ, ਬਟ ਹੁਣ ਪਾਰਟਿਕੂਲਰਲੀ ਜਿੰਨੀ ਦੇਰ ਇਲੈਕਸ਼ਨ ਤੱਕ ਹੋਣਾ ਤੇ ਇਹ ਰੈਗੂਲਰ ਚੈਕਿੰਗ ਹੋਏਗੀ।
ਤੇ ਕੋਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਕੋਈ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਮਤਲਬ ਵੱਧ ਤੋਂ ਵੱਧ ਚੈਕਿੰਗ ਕਰਕੇ, ਜਿਵੇਂ ਹੁਣ ਪਿੱਛੇ ਹੀ ਅਹ, ਮੈਂ ਖਰੜ ਦੇ ਵਿੱਚ ਹੀ ਤਿੰਨ ਐਫ ਆਈ ਆਰ ਕਰਾ ਚੁੱਕਿਆ। ਰੀਸੈਂਟਲੀ ਬਾਈ ਤਰੀਕ ਨੂੰ ਐਫ ਆਈ ਆਰ ਨੰਬਰ ਸੱਤਰ, ਇੱਕ ਇੱਥੇ ਰੈਸਟੋਰੈਂਟ ਸੀ, ਉਹਦੇ 'ਚ ਬੀਅਰ ਵਗੈਰਾ ਔਰ ਹੁੱਕਾ ਚੱਲ ਰਿਹਾ ਸੀ, ਉਹਦੇ 'ਚ ਅਸੀਂ ਐਫ ਆਈ ਆਰ ਕਰਵਾਈ ਹੈ, ਤਿੰਨ ਬੰਦੇ ਅਰੈਸਟ ਕੀਤੇ ਨੇ। ਉਸ ਤੋਂ ਪਹਿਲਾਂ ਇੱਕ ਇੱਥੇ ਮੱਖਣ ਫਿਸ਼ ਤੇ, ਜਿਹੜੀ ਕਿ ਲਾਂਡਰਾ ਰੋਡ ਤੇ ਹੈ, ਉੱਥੇ ਉਹ ਗਲਤ ਅਨਸਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾ ਰਹੇ ਸੀ ਤੇ ਉਹਨਾਂ ਨੂੰ ਅੰਦਰ ਕੀਤਾ, ਐਫ ਆਈ ਆਰ ਕਰਤੀ ਕੀਤੀ। ਇਸ ਤਰ੍ਹਾਂ ਇਹ ਕੰਟੀਨਿਊ ਚੱਲੇਗਾ ਜੀ। ਇਹ ਪ੍ਰੋਸੈਸ ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਕੰਟੀਨਿਊ ਚੱਲੇਗਾ।
Bureau report, S M Z News. Lok Sabha ਚੋਣਾਂ ਦੇ ਮੱਦੇਨਜ਼ਰ ਲੱਗੇ ਚੋਣ ਜਾਬਤੇ ਤੋਂ ਬਾਅਦ ਖਰੜ ਦੇ ਵਿੱਚ ਐਕਸਾਈਜ਼ ਮਹਿਕਮਾ ਸਰਗਰਮ ਦਿਖਾਈ ਦੇ ਰਿਹਾ ਹੈ। ਐਕਸਾਈਜ਼ ਮਹਿਕਮੇ ਦੇ ਵੱਲੋਂ ਵਿਕਾਸ ਬਠੀਜਾ ਅਤੇ ਗੁਰਚਮਨ ਸਿੰਘ P S T ਇੱਕ ਦੇ ਵੱਲੋਂ ਖਰੜ ਚੰਡੀਗੜ੍ਹ ਰੋਡ ਦੇ ਨੇੜੇ ਕਿਲਾ ਕੰਪਲੈਕਸ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਐਕਸਾਈਜ਼ ਮਹਿਕਮੇ ਦੇ ਇੰਸਪੈਕਟਰ ਵਿਕਾਸ ਬਠੀਜਾ ਦੇ ਵੱਲੋਂ ਦੱਸਿਆ ਗਿਆ ਕਿ ਉਹ ਹੁਣ ਤੱਕ ਖਰੜ ਦੇ ਵਿੱਚ ਤਿੰਨ ਵੱਖ-ਵੱਖ ਐਫ ਆਈ ਆਰਾਂ ਕਰਵਾ ਚੁੱਕੇ ਹਨ। ਦੋ ਨਜਾਇਜ਼ ਹਾਤੇ ਚੱਲ ਰਹੇ ਸਨ ਅਤੇ ਇੱਕ ਰੈਸਟੋਰੈਂਟ ਦੇ ਮਾਲਕ ਦੇ ਉੱਪਰ ਉਹਨਾਂ ਨੇ ਐਕਸਾਈਜ਼ ਐਕਟ ਦੇ ਅਧੀਨ ਐਫ ਆਈ ਆਰਾਂ ਕਰਵਾਈਆਂ ਨੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇੱਕ ਰੈਸਟੋਰੈਂਟ ਦੇ ਵਿੱਚ ਹੁੱਕਾ ਬਾਰ ਚੱਲ ਰਿਹਾ ਸੀ, ਜਿਸ ਤੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਰੈਸਟੋਰੈਂਟ ਦੇ ਵਿੱਚ ਉਹ ਜਾਂਦੇ ਨੇ, ਜਿੱਥੇ ਲੋਕ ਸ਼ਰੇਆਮ ਦਾਰੂ ਦਾ ਅਤੇ ਹੁੱਕੇ ਦਾ ਸੇਵਨ ਕਰ ਰਹੇ ਸਨ ਅਤੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾਂਦੀ ਹੈ।
ਮੈਂ ਜੀ ਵਿਕਾਸ ਬਠੇਜਾ, ਐਕਸਾਈਜ਼ ਇੰਸਪੈਕਟਰ, ਖਰੜ ਸਰਕਲ।
ਤੇ ਅੱਜ ਤੁਸੀਂ ਕਿਲੇ ਵਾਲੀ ਚੌਂਕੀ ਦੇ ਕੋਲ ਨਾਕਾ ਲਾਇਆ ਹੈ, ਕਿਸ ਵਜ੍ਹਾ ਤੋਂ?
ਅੱਜ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਐਕਸਾਈਜ਼ ਦੀ ਚੈਕਿੰਗ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਸਾਡੇ ਨਾਲ ਨੇ ਏਡੀਓ ਸਾਹਿਬ ਭਾਜੀ।
ਐਸਐਸਟੀ ਫਲੈਗ ਸਪਾਟ ਟੀਮ ਦੇ ਮੈਂ ਇੰਚਾਰਜ ਹਾਂ, ਇਹ ਐਕਸਾਈਜ਼ ਇੰਸਪੈਕਟਰ ਨੇ। ਅਸੀਂ ਦੋਨਾਂ ਨੇ ਅੱਜ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਰੈਂਡਮਲੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਗਲਤ ਅਨਸਰ, ਜਿੱਦਾਂ ਵੀ ਕੋਈ ਚੁਣਦਾ ਪਾਰਟੀ ਨਾਲ ਰਿਲੇਟਡ ਜਾਂ ਪ੍ਰਾਈਵੇਟ ਬੰਦਾ ਹੈ, ਕੋਈ ਇੱਦਾਂ ਦਾ ਕੋਈ ਵਾਰਦਾਤ ਨਾ ਕਰ ਰਿਹਾ। ਆਪਾਂ ਚੈਕਿੰਗ ਆਪਣੇ ਵੱਲੋਂ ਰੈਂਡਮਲੀ ਜਗ੍ਹਾ ਜਗ੍ਹਾ ਤੇ ਜਿਹੜਾ ਹੈਗਾ ਏਰੀਆ ਅਸੀਂ ਪ੍ਰੋਪਰ ਚੈਕਿੰਗ ਕਰਦੇ ਰਹਿੰਦੇ ਹਾਂ।
ਤੇ ਹੁਣ ਜਿਵੇਂ ਇਲੈਕਸ਼ਨ ਆ ਚੁੱਕੇ ਕਿ ਜਿਹੜੇ ਨਾਕੇ ਨਾਲ ਬਰਕਰਾਰ ਇੱਦਾਂ ਹੀ ਰਹੇਗਾ ਹਰ ਵੇਲੇ?
ਇਹ ਯੈਸ, ਇਹ up to code of conduct ਦਾ ਪੂਰਾ ਇਲੈਕਸ਼ਨ। ਪਹਿਲਾਂ ਵੀ ਅਸੀਂ ਨਾਰਮਲੀ ਰੈਂਡਮਲੀ ਚੈਕਿੰਗ ਕਰਦੇ ਰਹਿੰਦੇ ਹਾਂ, ਬਟ ਹੁਣ ਪਾਰਟਿਕੂਲਰਲੀ ਜਿੰਨੀ ਦੇਰ ਇਲੈਕਸ਼ਨ ਤੱਕ ਹੋਣਾ ਤੇ ਇਹ ਰੈਗੂਲਰ ਚੈਕਿੰਗ ਹੋਏਗੀ।
ਤੇ ਕੋਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਕੋਈ ਜਿਹੜੇ ਗਲਤ ਅਨਸਰ ਹੈ, ਉਹਨਾਂ ਨੂੰ ਅਸੀਂ ਮਤਲਬ ਵੱਧ ਤੋਂ ਵੱਧ ਚੈਕਿੰਗ ਕਰਕੇ, ਜਿਵੇਂ ਹੁਣ ਪਿੱਛੇ ਹੀ ਅਹ, ਮੈਂ ਖਰੜ ਦੇ ਵਿੱਚ ਹੀ ਤਿੰਨ ਐਫ ਆਈ ਆਰ ਕਰਾ ਚੁੱਕਿਆ। ਰੀਸੈਂਟਲੀ ਬਾਈ ਤਰੀਕ ਨੂੰ ਐਫ ਆਈ ਆਰ ਨੰਬਰ ਸੱਤਰ, ਇੱਕ ਇੱਥੇ ਰੈਸਟੋਰੈਂਟ ਸੀ, ਉਹਦੇ 'ਚ ਬੀਅਰ ਵਗੈਰਾ ਔਰ ਹੁੱਕਾ ਚੱਲ ਰਿਹਾ ਸੀ, ਉਹਦੇ 'ਚ ਅਸੀਂ ਐਫ ਆਈ ਆਰ ਕਰਵਾਈ ਹੈ, ਤਿੰਨ ਬੰਦੇ ਅਰੈਸਟ ਕੀਤੇ ਨੇ। ਉਸ ਤੋਂ ਪਹਿਲਾਂ ਇੱਕ ਇੱਥੇ ਮੱਖਣ ਫਿਸ਼ ਤੇ, ਜਿਹੜੀ ਕਿ ਲਾਂਡਰਾ ਰੋਡ ਤੇ ਹੈ, ਉੱਥੇ ਉਹ ਗਲਤ ਅਨਸਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾ ਰਹੇ ਸੀ ਤੇ ਉਹਨਾਂ ਨੂੰ ਅੰਦਰ ਕੀਤਾ, ਐਫ ਆਈ ਆਰ ਕਰਤੀ ਕੀਤੀ। ਇਸ ਤਰ੍ਹਾਂ ਇਹ ਕੰਟੀਨਿਊ ਚੱਲੇਗਾ ਜੀ। ਇਹ ਪ੍ਰੋਸੈਸ ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਕੰਟੀਨਿਊ ਚੱਲੇਗਾ।
Bureau report, S M Z news.